ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਸੀ। ਮੈਂ ਵੈਸੇ ਪਿੰਡ ਸੀਗਾ ਔਰ ਇੱਕ ਅਜਿਹੀ ਪਵਿੱਤਰ ਜਗ੍ਹਾ ਤੇ ਬੈਠਾ ਜਿੱਥੇ ਛੋਟੇ ਹੁੰਦਿਆਂ ਤੋਂ ਮੱਥੇ ਟੇਕ ਕੇ ਅੱਗੇ ਤੱਕ ਵਧੇ ਹਾਂ, ਕੁਟੀਆ ਦੇ ਵਿੱਚ। ਗੱਲ ਇਹ ਕਰਨੀ ਸੀ ਕਿ ਮੈਂ ਯੂਨੀਵਰਸਿਟੀ ਦੀਆਂ ਖਬਰਾਂ ਤੋਂ ਥੋੜਾ ਜਿਹਾ ਵਾਬਸਤਾ ਹੋ ਰਿਹਾ ਸੀ, ਪਤਾ ਲੱਗ ਰਿਹਾ ਸੀ, ਤਾਂ ਮੈਨੂੰ ਲੱਗਿਆ ਮੈਂ ਗੱਲ ਕਰ ਹੀ ਲਵਾਂ ਤੁਹਾਡੇ ਨਾਲ। ਕੁਝ ਕੇਸ ਦਰਜ ਹੋ ਰਹੇ ਨੇ, ਕੁਝ ਕੇਸ ਦਰਜ ਹੋਣ ਦੀ ਗੱਲ ਹੋ ਰਹੀ ਹੈ। ਹਾਲ ਤੱਕ ਸ਼ਡਿਊਲ ਨਹੀਂ ਅਨਾਉਂਸ ਹੋ ਰਿਹਾ, ਜਦਕਿ ਸ਼ਡਿਊਲ ਸੇਮ ਡੇ ਅਨਾਉਂਸ ਹੋ ਜਾਣਾ ਚਾਹੀਦਾ ਸੀ। ਸੱਤ ਔਰ ਅੱਠ ਤਰੀਕ ਨੂੰ ਵੀਸੀ ਨੇ ਲਿਖ ਕੇ ਦਿੱਤਾ ਸੀ। ਹਾਲ ਤੱਕ ਸ਼ਡਿਊਲ ਅਨਾਉਂਸ ਕਿਉਂ ਨਹੀਂ ਹੋਇਆ? ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਜਿਹੜਾ ਬਹੱਤਰ ਰੀਆਰਗੇਨਾਈਜੇਸ਼ਨ ਐਕਟ ਦੇ ਤਹਿਤ ਬਹੱਤਰ ਸੈਕਸ਼ਨ ਦੇ ਵਿੱਚ ਸ਼ਡਿਊਲ ਅਨਾਉਂਸਮੈਂਟ ਕਰਨ ਲਈ ਵਾਈਸ ਪ੍ਰੈਜ਼ੀਡੈਂਟ ਜਾਂ ਕਹਿ ਲਓ ਚਾਂਸਲਰ ਕੋਲੇ ਭੇਜਣ ਦੀ ਲੋੜ ਨਹੀਂਗੀ, ਇਹ ਰਜਿਸਟਰਾਰ ਵੀ ਕਰ ਸਕਦਾ ਯੂਨੀਵਰਸਿਟੀ ਦਾ। ਪਰ ਇਹ ਕਿਉਂ ਨਹੀਂ ਹੋ ਰਿਹਾ? ਕੌਣ ਨਹੀਂ ਕਰਨ ਦੇ ਰਿਹਾ? ਕਿਹੜੇ ਲੀਡਰ ਨੇ? ਚੰਡੀਗੜ੍ਹ ਹੀ ਰਹਿੰਦੇ ਨੇ ਬੀਜੇਪੀ ਦੇ ਕੁਝ, ਉਹ ਕਿਉਂ ਐ ਕਰ ਰਹੇ ਨੇ? ਔਰ ਮੈਨੂੰ ਉਹਨਾਂ ਨਾਲੋਂ ਜ਼ਿਆਦਾ ਮੇਰੀ ਚਿੰਤਾ ਰਹਿੰਦੀ ਹੈ ਕਿਤੇ ਸਾਥੋਂ ਤਾਂ ਨਹੀਂ ਗਲਤੀ ਹੋਈ। ਜਿਸ ਦਿਨ ਅਸੀਂ ਦਸ ਤਰੀਕ ਤੱਕ ਹੋਇਆ, ਦਸ ਤਰੀਕ ਤੱਕ ਇੱਕ ਅੰਦੋਲਨ ਦਾ ਸਵਰੂਪ ਅਲੱਗ ਸੀ, ਮਜਾਲ ਨਹੀਂ ਸੀ ਕਿਸੇ ਦੀ ਕੋਈ ਪੋਲੀਟੀਕਲ ਲੀਡਰ ਆਵੇ, ਉਹ ਆ ਕੇ ਇੱਕ ਮਰਿਆਦਾ ਨਾਲ ਬਹਿੰਦਾ ਸੀ, ਅੰਦੋਲਨ ਦੀ ਗੱਲ ਹੁੰਦੀ ਸੀ ਔਰ ਕੁਝ ਗੱਲਾਂ ਉਹਨਾਂ ਨੂੰ ਪੁੱਛੀਆਂ ਜਾਂਦੀਆਂ ਸੀ। ਨੂੰ ਇਹ ਸੰਘਰਸ਼ੀ ਬੰਦਿਆਂ ਦੀ ਸਟੇਜ ਹੈ, ਉੱਥੋਂ ਬੋਲਣ ਨਾ ਦਿੱਤਾ ਜਾਵੇ। ਉਹ ਆਉਣ, ਰਿਸਪੈਕਟ ਨਾਲ ਲਿਆਓ, ਸ਼ਾਲੀਨਤਾ ਨਾਲ ਲਿਆਓ ਔਰ ਉਹਨਾਂ ਤੋਂ ਸਵਾਲ ਪੁੱਛੋ। ਮੈਨੂੰ ਇੱਕ ਗੱਲ ਦੱਸੋ, ਜੇ ਇਹ ਲੀਡਰਾਂ ਨੇ ਆਪਦੀ ਡਿਊਟੀ ਨਿਭਾਈ ਹੁੰਦੀ ਤਾਂ ਇਹ ਮਸਲਾ ਕਿਉਂ ਹੁੰਦਾ? ਆ ਪੰਜਾਬ ਦਾ ਮਸਲਾ ਕਿਉਂ ਹੁੰਦਾ ਤੇ ਨਾਲ ਨਾਲ ਯੂਨੀਵਰਸਿਟੀ ਦਾ ਮਸਲਾ ਕਿਉਂ ਹੁੰਦਾ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਪੁੱਛਦਾ। ਸੈਕਸ਼ਨ ਬਹੱਤਰ ਦੇ ਤਹਿਤ ਇਹ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਬਣਿਆ ਕਿ ਇਹ ਯੂਨੀਵਰਸਿਟੀ ਇੰਟਰਸਟੇਟ ਹੈ। ਇੰਟਰਸਟੇਟ ਮਤਲਬ ਇਹ ਚ ਹਿਮਾਚਲ ਦਾ ਹਿੱਸਾ ਸੀ, ਇਹਦੇ ਚ ਹਰਿਆਣੇ ਦਾ ਸੀ ਤੇ ਪੰਜਾਬ ਦਾ ਸੀ। ਹਿਮਾਚਲ ਸ਼ਿਮਲਾ ਯੂਨੀਵਰਸਿਟੀ ਬਾਅਦ ਇਹਦੇ ਤੋਂ ਵਿਡਰਾਅ ਕਰ ਗਿਆ। ਸੇਮ ਥਿੰਗ ਵਿਦ ਹਰਿਆਣਾ, ਉਹ ਤਿਹੱਤਰ ਚ ਕਰ ਗਿਆ, ਮਤਲਬ ਚੁਹੱਤਰ ਤੋਂ, ਚੁਹੱਤਰ ਤੋਂ ਇਹ ਇਕੱਲੀ ਪੰਜਾਬ ਦੀ ਯੂਨੀਵਰਸਿਟੀ ਹੈ। ਮੈਨੂੰ ਕੋਈ ਵੀ ਪੰਜਾਬ ਗਵਰਨਮੈਂਟ ਜਾਂ ਉਦੋਂ ਦੇ ਲੀਡਰ ਜਾਂ ਹੁਣ ਤੱਕ ਇਹ ਦੱਸਣਗੇ ਆ ਆਪ ਦੀ ਗਵਰਨਮੈਂਟ ਤੱਕ ਕਿ ਇਹਨਾਂ ਨੇ ਆਪਦੀ ਅਸੈਂਬਲੀ 'ਚ ਮਤਾ ਕਿਉਂ ਨਹੀਂ ਪਾਇਆ ਕਿ ਭਾਈ ਇਹ ਜਿਹੜੇ ਬਾਕੀ ਸਟੇਕ ਹੋਲਡਰ ਸੀ ਉਹ ਤਾਂ ਨਿਕਲ ਗਏ ਨੇ, ਇਹ ਯੂਨੀਵਰਸਿਟੀ ਇਕੱਲੀ ਪੰਜਾਬ ਦੀ ਰਹਿ ਗਈ ਹੈ, ਇਹ ਦੇ ਦਿਓ। ਔਰ ਜਿਹੜਾ ਤਿੰਨ ਸੌ ਕਰੋੜ ਰੁਪਇਆ, ਇਹ ਪਿਛਲੇ ਸਾਲ ਦੀ ਗੱਲ ਕਰ ਰਿਹਾ ਮੈਂ, ਪਹਿਲਾਂ ਤਾਂ ਇਹ ਬਹੁਤ ਥੋੜਾ ਅਮਾਉਂਟ ਸੀ, ਤਿੰਨ ਸੌ ਕਰੋੜ ਰੁਪਇਆ ਪੰਜਾਬ ਗਵਰਨਮੈਂਟ ਸੈਂਟਰ ਗਵਰਨਮੈਂਟ ਦਿੰਦੀ ਹੈ, ਇਹਦੀ ਲੋੜ ਨਹੀਂ ਹੈ, ਪੰਜਾਬ ਗਵਰਨਮੈਂਟ ਕਰ ਲੂਗੀ ਬੇਅਰ।
ਔਰ ਜੇ ਸਾਡਾ ਐਕਸਪੈਂਡੀਚਰ ਪਿਛਲੇ ਸਾਲ ਦਾ ਪੰਜਾਬ ਗਵਰਨਮੈਂਟ ਦਾ ਹੈਗਾ ਇੱਕ ਲੱਖ ਕਰੋੜ, ਇੱਕ ਲੱਖ ਪੰਜਾਹ ਹਜ਼ਾਰ ਕਰੋੜ, ਤਾਂ ਉਹਦੇ ਚੋਂ ਤਿੰਨ ਸੌ ਕਰੋੜ ਕਿੱਡਾ ਕੁ ਹੈ ਯਾਰ? ਔਰ ਤੁਹਾਨੂੰ ਪਤਾ ਪੰਜਾਬ ਯੂਨੀਵਰਸਿਟੀ ਦੀ ਕਿੰਨੀ ਜ਼ਮੀਨ ਹੈ, ਕੀ ਉਹਦਾ ਨਾਂ ਕਿੰਨਾ ਹੈ, ਅਸੀਂ ਉਹਨੂੰ ਹੀ ਪ੍ਰੋਫਿਟੇਬਲ ਕਰ ਸਕਦੇ ਹਾਂ। ਬਟ ਇਹ ਕਰਨ ਲਈ ਸਰਕਾਰ ਦੀ ਇੱਛਾ ਸ਼ਕਤੀ ਚਾਹੀਦੀ ਆ। ਹੁਣ ਤੁਸੀਂ ਕਹੋਗੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਿਉਂ ਨਾ ਕਰ ਲਈਆਂ? You are right, ਇਹ ਕੀਤੀਆਂ ਜਾ ਸਕਦੀਆਂ, ਪਰ ਉਹੀ ਗੱਲ ਆ, ਫਿਰ ਉਹ ਕਰਪਟ ਬੰਦਿਆਂ ਦੇ ਹੱਥ 'ਚ ਕਮਾਂਡ ਨਹੀਂ ਹੋਣੀ ਚਾਹੀਦੀ। ਉੱਥੇ ਅਸੈਂਬਲੀ ਦੇ ਵਿੱਚ ਕੋਈ ਇਮਾਨਦਾਰ ਬੰਦੇ ਹੋਣੇ ਚਾਹੀਦੇ ਆ। ਪਰ ਮੈਂ ਇੱਕ ਗੱਲ ਪੁੱਛਦਾ ਕਿ ਜਦੋਂ ਸਾਡੇ ਕੋਲੇ ਆਪ ਵਾਲਾ, ਕਾਂਗਰਸ ਵਾਲਾ, ਅਕਾਲੀਆਂ ਵਾਲਾ, ਬੀਜੇਪੀ ਵਾਲੇ ਤਾਂ ਆਉਣੇ ਹੀ ਕੀ ਹੈ, ਇਹ ਤਿੰਨੇ ਪਾਰਟੀਆਂ ਦੇ ਲੀਡਰ ਆਉਂਦੇ ਨੇ, ਕੀ ਅਸੀਂ ਇਹਨਾਂ ਤੋਂ ਇਹ ਗੱਲ ਪੁੱਛਦੇ ਹਾਂ ਕਿ ਆਪ ਵਾਲਿਆਂ ਦੀ ਤਾਂ ਮੌਜੂਦਾ ਗਵਰਨਮੈਂਟ ਹੈ, ਦੂਜੀਆਂ ਦੋ ਪਾਰਟੀਆਂ ਦੀ ਪਹਿਲਾਂ ਰਹੀਆਂ ਕਿੰਨੇ ਵਾਰੀ ਗਵਰਨਮੈਂਟਸ ਔਰ ਸੈਂਟਰ 'ਚ ਵੀ ਰਹੀਆਂ, ਇਹਨਾਂ ਨੇ ਇਹ ਕੰਮ ਕਿਉਂ ਨਹੀਂ ਕੀਤਾ? ਔਰ ਇਹਨਾਂ ਦੀ ਤਾਂ ਸੈਂਟਰ 'ਚ ਵੀ ਗਵਰਨਮੈਂਟ ਹੁੰਦੀ ਸੀ, ਇਹ ਸੈਂਟਰ 'ਚ ਉਦੋਂ ਕਰ ਦਿੰਦੇ, ਇੱਥੋਂ ਪੰਜਾਬ ਅਸੈਂਬਲੀ 'ਚੋਂ ਇਹ ਮਤਾ ਪਾਸ ਹੁੰਦਾ ਕਿ ਅਸੀਂ ਇਹ ਖਰਚ ਬੇਅਰ ਕਰਾਂਗੇ। ਇਹਨੂੰ ਜਿਹੜਾ ਇੰਟਰਸਟੇਟ ਯੂਨੀਵਰਸਿਟੀ ਕਿਹਾ ਗਿਆ ਉਹਨੂੰ ਪੰਜਾਬ ਯੂਨੀਵਰਸਿਟੀ ਕਹਿ ਦਿਓ, ਕਿਉਂਕਿ ਦੋਨੇ ਸਟੇਕ ਹੋਲਡਰ ਬਾਹਰ ਨੇ। ਇਹ ਕਿਉਂ ਨਹੀਂ ਕੀਤਾ ਗਿਆ? ਕਿ ਇਹ ਕਾਂਗਰਸ ਵਾਲੇ, ਅਕਾਲੀ ਇਹਦਾ ਜਵਾਬ ਦੇਣਗੇ? ਇਹ ਆ ਕੇ ਉੱਥੇ ਲੈਕਚਰ ਕਰਦੇ ਨੇ ਸਟੇਜਾਂ ਤੇ, ਧਰਨਿਆਂ ਤੇ ਆਉਂਦੇ ਨੇ ਤਾਂ ਇਹ ਕਰਦੇ ਨੇ ਕਿ ਜੀ ਹੁਣ ਅਸੀਂ ਕਰ ਲਾਂਗੇ। ਉਹ ਤੁਸੀਂ ਪਹਿਲਾਂ ਕਿਉਂ ਨਾ ਕੀਤਾ? ਤੁਹਾਡੀਆਂ ਸਰਕਾਰਾਂ ਤਾਂ ਰਹੀਆਂ, ਤੁਹਾਡੀ ਤਾਂ ਸੈਂਟਰ 'ਚ ਵੀ ਹੁੰਦੀ ਸੀ, ਕਿਉਂ ਨਹੀਂ ਕੀਤਾ ਤੁਸੀਂ? ਜਾਂ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਆਉਣੇ ਹੋ, ਆਹੀ ਕੰਮ ਰਹਿ ਗਿਆ? ਜਿਵੇਂ ਬਾਕੀ ਪੰਜਾਬ ਬਰਬਾਦ ਕੀਤਾ ਹੈ, ਹੁਣ ਯੂਨੀਵਰਸਿਟੀ ਦੇ ਦੁਆਲੇ ਹੋਏ ਖੜੇ ਹੋ ਸਾਰੇ ਰਲ ਕੇ। ਔਰ ਮੈਂ ਆਪਦੇ ਸਟੂਡੈਂਟਾਂ ਨੂੰ ਵੀ ਕਹੂੰਗਾ, ਦੋਸਤਾਂ ਨੂੰ, ਮੈਨੂੰ ਯਾਦ ਆ ਜਦੋਂ ਸੱਤ ਤਰੀਕ ਦੀ ਸਾਰੇ ਯੂਨੀਅਨਾਂ ਵਾਲੇ ਤੇ ਸੰਘਰਸ਼ੀ ਲੋਕਾਂ ਦੀ ਮੀਟਿੰਗ ਸੱਦੀ ਸੀ, ਮੈਨੂੰ ਸਾਰੇ ਬੰਦਿਆਂ ਨੇ ਕਿਹਾ ਕਿ ਇਸ ਕਮੇਟੀ ਦਾ ਮੈਂਬਰ ਇਹ ਹੋਣੇ ਚਾਹੀਦੇ ਨੇ। ਇਹਨਾਂ ਸਾਰਿਆਂ ਦੇ ਸਾਹਮਣੇ ਖੜ ਕੇ ਮੈਂ ਕਿਹਾ ਸੀ ਨਾ, ਇਹ ਸਟੂਡੈਂਟ ਅੱਗੇ ਲੱਗਣਗੇ, ਆਪਾਂ ਇਹਨਾਂ ਦੀ ਹੈਲਪਿੰਗ ਫੋਰਸ ਹੋਵਾਂਗੇ। ਕੀ ਇਹ ਮੈਨੂੰ ਦੱਸਣਗੇ ਕਿ ਜੇ ਇਹਨਾਂ ਨੇ ਦਸ ਤਰੀਕ ਦਾ ਜੋ ਵੀ ਕੰਡਕਟ ਹੋਇਆ ਉੱਥੇ ਉਹ ਸਹੀ ਸੀਗਾ? ਕਿਉਂ ਨਹੀਂ ਉਦੋਂ ਅਸੀਂ ਅਗਲੀ ਕਾਲ ਦਿੱਤੀ ਕਿ ਜੇ ਇਹਨਾਂ ਨੇ ਇਹ ਨਾ ਕੀਤਾ ਤਾਂ ਆਪਾਂ ਅੱਗੇ ਜਾ ਕੇ ਕੀ ਕਰਾਂਗੇ? ਸਾਰੀਆਂ ਡਿਸਕਸ਼ਨਾਂ ਆਪਣੇ ਚ ਹੋਈਆਂ। ਮੈਂ ਪਤਾ ਤੁਹਾਨੂੰ ਕਿਉਂ ਕਹਿ ਰਿਹਾ, ਕਿਉਂਕਿ ਇਹ ਸੰਘਰਸ਼ ਆਪਾਂ ਜਿੱਤਾਂਗੇ। ਕਿਸੇ ਦੀ ਹਿੰਮਤ ਨਹੀਂ, ਮਜਾਲ ਨਹੀਂ ਸੈਂਟਰ ਗਵਰਨਮੈਂਟ ਦੀ ਕਿ ਇਹ ਤੋਂ ਪਿੱਛੇ ਹਟ ਜੇ। ਇਹਨਾਂ ਨੇ ਵੇਖ ਲਿਆ ਉਸ ਦਿਨ ਪੰਜਾਬ ਕਿਵੇਂ ਆਇਆ ਸੀ, ਔਰ ਪੰਜਾਬੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਇਹ ਹੈ ਰਹੂਗੀ, ਕਿਸੇ ਦੀ ਹਿੰਮਤ ਨਹੀਂ ਲੈ ਜੇ। ਪਰ ਅਸੀਂ ਸਾਡਾ ਕੰਡਕਟ ਕੀ ਆ, ਅਸੀਂ ਕਰ ਕੀ ਰਹੇ ਹਾਂ?
ਕੀ ਆ ਸਾਰੇ ਲੀਡਰ ਜਿਨ੍ਹਾਂ ਨੂੰ ਆਪਾਂ ਦਿਨ ਰਾਤ ਬੁਰਾ ਭਲਾ ਕਹਿੰਦੇ, ਕਿਉਂ ਕਹਿੰਦੇ ਆ? ਕਿ ਇਹਨਾਂ ਨੇ ਦੁਕਾਨਾਂ ਖੋਲ੍ਹ ਲਈਆਂ, ਇਹਨਾਂ ਨੇ ਪੰਜਾਬ ਵੇਚਣਾ ਸ਼ੁਰੂ ਕਰਤਾ ਤੇ ਆਪਦੇ ਘਰ ਵੱਡੇ ਕਰਦੇ ਗਏ, ਲੋਕਾਂ ਦੇ ਘਰ ਛੋਟੇ ਹੁੰਦੇ ਗਏ, ਬਿਮਾਰੀਆਂ ਵਾਲਾ ਪੰਜਾਬ ਬਣਾਤਾ, ਇਹਨਾਂ ਦੇ ਮਹਿਲ ਬਣ ਗਏ। ਮੈਨੂੰ ਦੱਸੂਗੇ ਇਹ ਸਾਰੇ ਸਾਡੇ ਲੀਡਰ ਕੀ ਉੱਥੇ ਇਹ ਚੀਜ਼ਾਂ ਨਹੀਂ ਹੋਣ ਲੱਗੀਆਂ ਗੀਆਂ? ਦੁਕਾਨਾਂ ਤਾਂ ਛੱਡੋ, ਛੋਟੀਆਂ ਛੋਟੀਆਂ ਰੇਹੜੀਆਂ ਲਾ ਕੇ ਬਹਿ ਗਏ ਨੇ ਕੁਝ ਬੰਦੇ। ਕਿ ਇਹੋ ਜਿਹੇ ਰੇਹੜੀ ਬਾਜ਼ਾਂ ਨੂੰ ਪਾਸੇ ਕਰੋ, ਸੰਘਰਸ਼ ਨੂੰ ਸਿੱਧਾ ਰੱਖੋ। ਇਹਦੇ ਵਿੱਚੋਂ ਕੋਈ ਗੱਲਾਂ ਨਾ ਕੱਢੀਆਂ ਜਾਣ ਕਿ ਉਹ ਆਪਦੀਆਂ ਕੋਈ ਨੌਕਰੀਆਂ ਕੱਢ ਲੇ, ਕੋਈ ਇਹਦੇ ਚੋਂ ਆਪਦੀ ਸਪੇਸ ਕੱਢ ਲੇ ਪੋਲੀਟੀਕਲ, ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਪੰਜਾਬ ਦੀ ਧਰੋਹਰ ਸੀ ਯੂਨੀਵਰਸਿਟੀ, ਲੜਾਈ ਉਹਦੀ ਹੈ। ਔਰ ਪੰਜਾਬ ਵਾਲੇ ਉਸ ਦਿਨ, ਮੈਨੂੰ ਦੱਸੋ ਕਿਹੜੀ ਪਾਰਟੀ ਵਾਲਾ ਲੀਡਰ ਲੈ ਕੇ ਆਇਆ ਸੀ ਉਸ ਦਿਨ ਬੰਦੇ? ਸਾਰੇ ਪੰਜਾਬ ਵਾਲੇ ਆਪ ਮੁਹਾਰੇ ਆਏ ਸੀ ਜਾਂ ਸੰਘਰਸ਼ੀ ਜਥੇਬੰਦੀਆਂ ਲੈ ਕੇ ਆਈਆਂ ਸੀ। ਔਰ ਪੈਂਤੀ ਤੋਂ ਪੰਜਾਹ ਹਜ਼ਾਰ ਬੰਦਾ ਆਇਆ ਸੀ ਉਦੋਂ। ਪੂਰੇ ਚੰਡੀਗੜ੍ਹ ਨੂੰ ਨਹੀਂ, ਦਿੱਲੀ ਤੱਕ ਪਤਾ ਲੱਗ ਗਿਆ ਸੀ ਕਿ ਪੰਜਾਬ ਜਾਗਦਾ ਹੈ। ਕੀ ਅਸੀਂ ਉਹਨਾਂ ਦੇ ਇਮੋਸ਼ਨ ਨਾਲ ਇਮਾਨਦਾਰੀ ਕਰ ਰਹੇ ਹਾਂ? ਐਂ ਹੀ ਹੁੰਦਾ। ਉਹ ਗੁਰਜੀਤ ਸਿੰਘ ਖਾਲਸਾ ਬੈਠਾ ਵਿਚਾਰਾ ਉੱਤੇ ਸਮਾਣੇ, ਮੇਰੇ ਨਾਲ ਉਹਨੇ ਹਮੇਸ਼ਾ ਗੱਲ ਕਰਦਾ ਕਿ ਮਾਨ ਸਾਹਿਬ ਆਪਣਾ ਮਤਲਬ ਸਦੀਵੀ ਗੁਰੂ ਨੇ, ਉਹਨਾਂ ਦੀ ਬੇਅਦਬੀ ਲਈ ਲੋਕ ਆ ਕਿਉਂ ਨਹੀਂ ਰਹੇ? ਪਤਾ ਕਿਉਂ ਨਹੀਂ ਆ ਰਹੇ ਸੀ? ਮੈਂ ਕਿਹਾ ਉਹਨਾਂ ਨੂੰ ਕਿ ਆ ਬਰਗਾੜੀ ਮੋਰਚਾ ਲੱਗਿਆ ਸੀ, ਉਦੋਂ ਮੋਰਚੇ ਵੇਚੇ ਜਾਂਦੇ ਨੇ, ਫਿਰ ਲੋਕਾਂ ਦਾ ਵਿਸ਼ਵਾਸ ਉੱਠਦਾ ਤੇ ਉਹ ਪਿੱਛੇ ਹਟ ਜਾਂਦੇ ਨੇ। ਲੋਕ ਇੱਕ ਅਸੀਮ ਸ਼ਕਤੀ ਨੇ, ਪਰ ਉਹ ਆਉਂਦੇ ਵੀ ਐਂ ਹੀ ਨੇ ਤੇ ਜਿਵੇਂ ਸ਼ੱਕ ਪੈਦਾ ਹੋ ਜੇ ਪਿੱਛੇ ਚਲੇ ਜਾਂਦੇ ਨੇ। ਤੇ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਬੇਨਤੀ ਹੈ ਕਿ ਇਹੋ ਜਿਹੀ ਕਿਸੇ ਗੱਲ 'ਚ ਨਹੀਂ ਪੈਣਾ। ਅੱਜ ਕੇਸ ਕਿਉਂ ਦਰਜ ਹੋ ਰਹੇ ਨੇ ਕਿ ਜੀ ਉਹ ਗੇਟ ਤੋੜਤਾ ਸੀ? ਕਿਉਂ? ਕਿਉਂਕਿ ਤੁਹਾਡੇ 'ਚ ਏਕਤਾ ਦੀ ਕਮੀ ਹੈ, ਕਿਤੇ ਤੁਹਾਡਾ ਕਨੈਕਸ਼ਨ ਟੁੱਟ ਰਿਹਾ ਪੰਜਾਬ ਨਾਲੋਂ, ਵਰਨਾ ਇਹਨਾਂ ਦੀ ਹਿੰਮਤ ਸੀ ਕਿ ਕੇਸ ਦਰਜ ਕਰਦੇ। ਔਰ ਇੱਕ ਹੋਰ ਗੱਲ, ਜੇ ਕੋਈ ਬੰਦਾ ਉਸ ਦਿਨ ਭਾਈਚਾਰਕ ਸਾਂਝ ਤੋੜਨ ਦੀ ਗੱਲ ਕਰ ਰਿਹਾ, ਇੱਕ, ਦੋ, ਤਿੰਨ, ਚਾਰ, ਕੋਈ ਵੀ ਪ੍ਰਾਈਵੇਟ ਇੰਡੀਵਿਜੂਅਲ ਆਪਦੀ ਰਾਏ ਰੱਖ ਸਕਦਾ ਹੈ। ਹੋ ਸਕਦਾ ਉਹ ਐਕਸਾਈਟਡ ਹੋ ਕੇ ਜ਼ਿਆਦਾ ਬੋਲ ਜੇ। ਕਿ ਸਟੇਜ ਉਸ ਵਕਤ ਜਿਨ੍ਹਾਂ ਦੇ ਹੱਥ 'ਚ ਸੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਇਹਦੀ ਕਲੈਰਿਟੀ ਕਰਦੇ? ਇਹਦੇ ਬਾਰੇ ਸੋਚਿਓ ਜੀ। ਮੈਂ ਕਿਉਂ ਕਹਿ ਰਿਹਾ ਇਹ ਗੱਲਾਂ? ਕਿਉਂਕਿ ਇਹ ਛੁਪਾਉਣ ਦੀ ਲੋੜ ਨਹੀਂ, ਇਹ ਸਾਰੀ ਦੁਨੀਆ ਨੂੰ ਪਤਾ ਨਹੀਂ। ਇਹ ਦਿੱਲੀ ਜੋ ਹੁਣ ਤੱਕ ਡਿਲੇ ਕਰ ਰਹੀ ਹੈ, ਸ਼ਡਿਊਲ ਅਨਾਉਂਸ ਕਰਨਾ ਕਿੱਡਾ ਕੁ ਕੰਮ ਹੈ? ਔਰ ਉਹ ਤਾਂ ਵੈਸੇ ਵੀ ਰਜਿਸਟਰਾਰ ਕਰ ਸਕਦਾ ਸੀ, ਉਪ ਰਾਸ਼ਟਰਪਤੀ ਦੀ ਲੋੜ ਹੀ ਨਹੀਂਗੀ, ਚਾਂਸਲਰ ਦੇ ਸਾਈਨ ਦੀ ਕੋਈ ਲੋੜ ਨਹੀਂ, ਜਿਹੜਾ ਬਹੱਤਰ ਸੈਕਸ਼ਨ ਹੈ ਸਾਡਾ ਸੰਵਿਧਾਨ ਦਾ। ਕਿਉਂ ਹੋ ਰਿਹਾ ਇਹ? ਇਹਦੇ ਬਾਰੇ ਸੋਚਿਓ ਜੀ। ਦੋ ਜੋ ਕਰਦੇ ਆ ਉਹਨਾਂ ਨੂੰ ਨਜਿੱਠ ਲਾਂਗੇ, ਆਪਦੇ ਚ ਆਪਣੇ ਚ ਗਲਤੀ ਨਹੀਂ ਹੋਣੀ ਚਾਹੀਦੀ। ਮੇਰੀ ਇੱਕ ਬੇਨਤੀ ਹੈ ਤੁਹਾਨੂੰ, ਇਹ ਲੀਡਰ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਇਹਨੂੰ ਸ਼ਾਲੀਨਤਾ ਨਾਲ ਬਹਾਓ, ਇੱਜ਼ਤ ਦਿਓ, ਪਰ ਇਹ ਨਾ ਹੋਵੇ ਕਿ ਉਹ ਤੁਹਾਡਾ ਧਰਨਾ ਕੈਪਚਰ ਕਰ ਲੇ, ਤੁਹਾਡੀ ਸਟੇਜ ਤੇ ਚੜ੍ਹ ਜੇ। ਇਹ ਅੱਗੇ ਤੋਂ ਨਹੀਂ ਹੋਣਾ ਚਾਹੀਦਾ।
ਕਿਉਂਕਿ ਲੋਕ ਜਿਹੜੇ ਹੁੰਦੇ ਨਾ ਆਪ ਮੁਹਾਰੇ ਆਉਂਦੇ, ਇਹਨਾਂ ਲੀਡਰਾਂ ਦੇ ਹੀ ਸਤਾਏ ਨੇ। ਜੇ ਇਹਨਾਂ ਨੂੰ ਹੀ ਅੱਗੇ ਖੜਾ ਵੇਖਣਗੇ ਤਾਂ ਉਹ ਕਿਵੇਂ ਖੜ ਜਾਣਗੇ ਤੁਹਾਡੇ ਨਾਲ? ਉਹਨਾਂ ਨੇ ਕਹਿਣਾ ਇਹਨਾਂ ਨੇ ਤਾਂ ਪੱਟੇ ਐ। ਆ ਸਾਡੇ ਪਿੰਡ ਦਾ ਸੀ ਇੱਕ ਬੰਦਾ, ਹਰ ਰੋਜ਼ ਉਹਨੇ ਕੋਈ ਕਰਤੂਤ ਕਰਨੀ ਤੇ ਜਦੋਂ ਸਵੇਰ ਪੰਚਾਇਤ ਜੁੜਨੀ ਉਹਨੇ ਅੱਗੇ ਲੱਗ ਕੇ ਤੁਰ ਪੈਣਾ ਸਭ ਦੇ, ਹਾਂਜੀ ਕੀ ਗੱਲ ਹੋਈ? ਤੇ ਸਾਰਿਆਂ ਨੇ ਹੱਸਣਾ, ਯਾਰ ਤੇਰੀ ਤਾਂ ਗੱਲ ਕਰਨੀ ਸੀ, ਤੂੰ ਅੱਗੇ ਲੱਗਿਆ ਆਉਣਾ। ਉਹੀ ਕਰਤੂਤ ਇਹਨਾਂ ਲੀਡਰਾਂ ਦੀ ਹੈ। ਉਹ ਤੁਹਾਡੇ ਤਾਂ ਪੱਟੇ ਆ, ਤੁਸੀਂ ਆ ਕੇ ਅੱਗੇ ਬਹਿ ਜਾਂਦੇ ਹੋ, ਤੁਸੀਂ ਬੋਲਣ ਲੱਗ ਜਾਂਦੇ ਹੋ ਆ ਕੇ ਕਿ ਦੱਸੋ ਜੀ ਅਸੀਂ ਐਂ ਕਰਾਂਗੇ। ਤੁਹਾਡੀਆਂ ਜਦੋਂ ਸਰਕਾਰਾਂ ਸੀ ਉਦੋਂ ਕੀ ਕੀਤਾ ਤੁਸੀਂ? ਜੇ ਕੀਤਾ ਹੁੰਦਾ ਤਾਂ ਅੱਜ ਸੰਘਰਸ਼ ਕਿਉਂ ਹੁੰਦਾ? ਸੋ ਮੇਰੀ ਬੇਨਤੀ ਹੈ, ਅੱਗੇ ਲੱਗਿਓ ਜੇ, ਅੱਗੇ ਲੱਗ ਕੇ ਕਰਿਓ ਜੇ। ਔਰ ਨਾਲ ਨਾਲ ਮੈਂ ਪੰਜਾਬ ਵਾਲਿਆਂ ਨੂੰ ਕਹਿਣਾ ਚਾਹੂੰਗਾ ਕਿ ਪਿੱਛੇ ਹਟਣ ਦਾ ਜਾਂ ਪਾਸੇ ਹਟਣ ਦਾ ਕੋਈ ਤਰੀਕਾ ਕਾਰ ਨਹੀਂ। ਇਹ ਆਪਣਾ ਖਿੱਤਾ ਉਸ ਤਰ੍ਹਾਂ ਦਾ ਹੈ ਜਿੱਥੇ ਆਪਾਂ ਦੂਜੇ ਦੇ ਘਰ ਲੱਗੀ ਅੱਗ ਬੁਝਾਉਣੇ ਆ। ਹੁਣ ਤਾਂ ਸਾਡੇ ਘਰਾਂ 'ਚ ਅੱਗ ਲੱਗ ਚੁੱਕੀ ਹੈ, ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਅੱਜ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ। ਆ ਬਿਹਾਰ 'ਚ ਇਲੈਕਸ਼ਨ ਹੋਏ ਨੇ, ਉੱਥੇ ਇੱਕ ਲੀਡਰ ਹੈ ਚਿਰਾਗ ਪਾਸਵਾਨ, ਰਾਮਵਿਲਾਸ ਪਾਸਵਾਨ ਦਾ ਮੁੰਡਾ। ਉਹਨੇ ਪਤਾ ਕੀ ਕਿਹਾ ਕਿ ਮੈਂ ਪੰਜਾਬ 'ਚ ਜਾ ਕੇ ਰਾਜਨੀਤੀ ਕਰੂੰਗਾ। ਕਿਉਂ? ਕਿਉਂਕਿ ਪ੍ਰਵਾਸੀ ਇੰਨੇ ਆ ਗਏ ਨੇ। ਸਾਡਾ ਆਹ ਹਾਲ ਹੋ ਗਿਆ। ਪਹਿਲਾਂ ਸਾਡੇ ਵਾਲਿਆਂ ਨੇ ਨੀ ਢਿੱਡ ਭਰੇ, ਹੁਣ ਉਹ ਬਾਹਰਲੇ ਵੀ ਆਉਣਗੇ। ਔਰ ਕਿਉਂ ਕਰਨਗੇ? ਕਿਉਂਕਿ ਤੁਹਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਫਿਰ ਇਹਨਾਂ ਦੇ ਗਠਬੰਧਨ ਹੋਣਗੇ ਔਰ ਫਿਰ ਲੁੱਟਿਆ ਜਾਊਗਾ ਤੁਹਾਨੂੰ। ਔਰ ਐਤਕੀ ਤਾਂ ਆਪਾਂ ਗਿਲਾ ਕਰਨ ਜੋਗੇ ਵੀ ਨਹੀਂ ਰਹਿਣਾ, ਕਿਉਂਕਿ ਪੰਜਾਬ ਸਾਡਾ ਹੋਊਗਾ, ਵੋਟਾਂ ਵੀ ਸਾਡੀਆਂ ਹੋਣਗੀਆਂ, ਪਰ ਬਾਹਰਲੇ ਬਣ ਗਏ ਹੁਕਮਰਾਨ, ਕਿਉਂਕਿ ਉਹਨਾਂ ਦੀਆਂ ਵੋਟਾਂ ਬਣ ਗਈਆਂ। ਕੁਛ ਉਹ ਜਿਹੜਾ ਅੱਗੇ ਆ ਸਰ ਦੇ ਤਹਿਤ ਆਉਣਾ ਹੈ ਕੰਮ, ਉਹਦੇ ਤਹਿਤ ਆਪਣੇ ਮੁੰਡਿਆਂ ਦੀਆਂ ਵੋਟਾਂ ਕੱਟਣਗੇ, ਬਾਹਰਲਿਆਂ ਦੀਆਂ ਬਣਾਉਣਗੇ। ਇਹਦੇ ਲਈ ਵੀ ਤਿਆਰ ਹੋ ਜਾਓ ਔਰ ਪਿੱਛੇ ਨਾ ਹਟਿਓ ਜੀ। ਇਹ ਯੂਨੀਵਰਸਿਟੀ ਵੀ ਤੁਹਾਡੀ ਹੈ, ਇਹ ਪੰਜਾਬ ਵੀ ਤੁਹਾਡਾ ਹੈ। ਅੱਗੇ ਹੋ ਕੇ ਲੜਨਾ ਪੈਣਾ ਹੈ। ਤੇ ਜੇ ਕੋਈ ਬੇਈਮਾਨ ਹੈ, ਜੇ ਕੋਈ ਗਲਤ ਤਰੀਕੇ ਨਾਲ ਤੁਹਾਨੂੰ ਐਕਸਪਲੋਇਟ ਕਰਨਾ ਚਾਹੁੰਦਾ ਹੈ, ਤਾਂ ਉਹਨੂੰ ਪਿੱਛੇ ਹਟਾਓ, ਉਹਨੂੰ ਪਾਸੇ ਕਰੋ। ਭੱਜ ਜਾਣਾ, ਬਾਹਰ ਚਲੇ ਜਾਵਾਂਗੇ, ਇੱਧਰ ਚਲੇ ਜਾਵਾਂਗੇ, ਲੀਡਰ ਸਾਰੇ ਮਾੜੇ ਕਹਿ ਕੇ ਪਿੱਛੇ ਹਟ ਜਾਂਗੇ, ਇਹ ਕਿੱਡਾ ਕੁ ਤਰੀਕਾ ਹੈ? ਜੇ ਤੁਹਾਡੇ ਘਰ 'ਚ ਕੋਈ ਐ ਕਰੇ, ਘਰ ਛੱਡ ਜੂਗੇ? ਤੇ ਜੇ ਘਰ ਨਹੀਂ ਛੱਡੂਗੇ ਤਾਂ ਪੰਜਾਬ ਤੁਹਾਡਾ ਘਰ ਨਹੀਂ? ਤੁਹਾਡਾ ਮੈਂ ਵੀਹ ਵਾਰੀ ਪੁੱਛਿਆ ਬੰਦਿਆਂ ਨੂੰ, ਤੁਹਾਡਾ ਪਾਣੀ ਗੰਦਾ ਕਰੇ, ਤੁਹਾਡੇ ਤੌੜੇ ਨੂੰ ਆ ਕੇ ਲੱਤ ਮਾਰੇ, ਤੁਸੀਂ ਉਹਦੇ ਚਾਰ ਛਿੱਤਰ ਨਹੀਂ ਮਾਰੂਗੇ? ਤੁਹਾਡੇ ਪੰਜਾਬ ਦਾ ਪਾਣੀ ਗੰਦਾ ਕਰੀ ਜਾਂਦੇ ਆ, ਤੁਹਾਡੇ ਪੰਜਾਬ ਨੂੰ ਲੁੱਟ ਕੇ ਲਈ ਜਾਂਦੇ ਆ, ਤੁਸੀਂ ਚੁੱਪ ਕਰੇ ਬੈਠੇ ਹੋ ਕਿ ਜਾ ਚੱਲ ਆਪੇ ਕੋਈ ਕਰ ਲੂਗਾ। ਹੋਰ ਕਿਹਨੇ ਕਰਨਾ ਯਾਰ?